ਤਾਂ ਮਹਾਰਾਸ਼ਟਰ ਦੇ ਪੂਣੇ ਦੇ ਵਿੱਚ ਵੱਡਾ ਹਾਦਸਾ ਵਾਪਰਿਆ। ਤੁਹਾਨੂੰ ਦੱਸ ਦਈਏ ਕਿ ਮਾਵਲ ਤਾਲੁਕਾ ਨਦੀ ਦਾ ਪੁਲ ਜਿਹੜਾ ਆ ਉਹ ਟੁੱਟ ਚੁੱਕਿਆ ਹੈ, ਜਿਸ ਕਰਕੇ ਦੱਸਿਆ ਜਾ ਰਿਹਾ ਹੈ ਕਿ 25 ਤੋਂ 30 ਟੂਰਿਸਟ ਜਿਹੜੇ ਆ ਘੁੰਮਣ ਵਾਸਤੇ ਗਏ ਹੋਏ ਸੀ, ਉਹ ਪਾਣੀ ਦੇ ਵਿੱਚ ਵਹਿ ਚੁੱਕਿਆ ਹੈ। ਇਹ ਖਦਸ਼ਾ ਜਿਹੜਾ ਜਤਾਇਆ ਜਾ ਰਿਹਾ ਹੈ, ਜਿਸ ਵਿੱਚ ਇਹ ਵੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ 6 ਲੋਕਾਂ ਦੀ ਮੌਤ ਹੋ ਚੁੱਕੀ ਹੈ। ਸੋਰਸਸ ਦੇ ਹਵਾਲੇ ਤੋਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ 6 ਲੋਕਾਂ ਦੀ ਮੌਤ ਹੋਣ ਦਾ ਖਦਸ਼ਾ ਜਿਹੜਾ ਜਤਾਇਆ ਜਾ ਰਿਹਾ ਹੈ। 25 ਤੋਂ 30 ਲੋਕ ਜਿਹੜੇ ਨੇ ਪਾਣੀ ਦੇ ਵਿੱਚ ਵਹਿ ਚੁੱਕੇ ਨੇ। ਇਹ ਤਸਵੀਰਾਂ ਬਹੁਤ ਖੌਫਨਾਕ ਤਸਵੀਰਾਂ ਦਿਖਾ ਰਹੇ ਹਾਂ। ਪੁਲ ਜਿਹੜਾ ਟੁੱਟਿਆ ਹੋਇਆ, ਪਾਣੀ ਦਾ ਵਹਾਅ ਲਗਾਤਾਰ ਜਾਰੀ ਹੈ। ਕਾਰਨ ਇਹ ਹੀ ਹੈ ਕਿ ਪਾਣੀ ਦਾ ਵਹਾਅ ਜ਼ਿਆਦਾ ਹੋ ਗਿਆ ਸੀਗਾ ਔਰ ਪਾਣੀ ਦਾ ਵਹਾਅ ਜ਼ਿਆਦਾ ਹੋਣ ਕਰਕੇ ਜਿਹੜਾ ਪੁਲ ਹੈ ਉਹ ਪੁਲ ਜਿਹੜਾ ਆ ਟੁੱਟ ਜਾਂਦਾ ਹੈ, ਜਿਸ ਕਾਰਨ ਜਿਹੜੇ ਲੋਕ ਇੱਧਰ ਘੁੰਮਣ ਦੇ ਵਾਸਤੇ ਗਏ ਹੋਏ ਸੀਗੇ, ਸੈਰ ਸਪਾਟਾ ਕਰਨ ਦੇ ਵਾਸਤੇ ਗਏ ਹੋਏ, ਕਿਉਂਕਿ ਤੁਹਾਨੂੰ ਪਤਾ ਹੈ ਕਿ ਗਰਮੀਆਂ ਦਾ ਸੀਜ਼ਨ ਹੈ, ਲੋਕ ਘੁੰਮਣ ਫਿਰਨ ਦੇ ਸ਼ੌਕੀਨ ਨੇ ਔਰ ਅਜਿਹੇ ਹਿੱਲੀ ਏਰੀਏ ਦੇ ਵਿੱਚ ਜਾਂ ਪਹਾੜੀ ਏਰੀਏ ਦੇ ਵਿੱਚ ਲੋਕ ਘੁੰਮਣ ਫਿਰਨ ਦੇ ਕਰਕੇ ਜਾਂਦੇ ਨੇ, ਆਪਣੀ ਫੈਮਲੀਜ਼ ਦੇ ਨਾਲ ਜਾਂਦੇ ਨੇ। ਤਾਂ ਇਹ ਵੀ ਇੱਕ ਜਗ੍ਹਾ ਹੈ ਮਹਾਰਾਸ਼ਟਰ ਦੇ ਪੂਨੇ ਜ਼ਿਲ੍ਹੇ ਦੇ ਮਾਵਲ ਤਾਲੁਕਾ ਨਦੀ ਬਣੀ ਹੋਈ ਹੈ, ਜਿੱਥੇ ਆਲੇ ਦੁਆਲੇ ਇਹ ਹਿੱਲੀ ਏਰੀਆ ਹੈਗਾ ਔਰ ਇਹ ਪੁਲ ਜਿਹੜਾ ਬਣਿਆ ਹੋਇਆ, ਤਾਂ ਅਚਾਨਕ ਪਾਣੀ ਦਾ ਵਹਾਅ ਤੇਜ਼ ਹੋਣ ਕਰਕੇ ਪੁਲ ਜਿਹੜਾ ਟੁੱਟ ਜਾਂਦਾ ਹੈ। ਤਾਂ ਜਿੰਨੇ ਲੋਕ ਦੱਸਿਆ ਜਾਂਦਾ ਕਿ ਪੁਲ ਦੇ ਉੱਪਰ ਖਲੋਤੇ ਹੋਏ ਸੀ ਉਹ ਪਾਣੀ ਦੇ ਵਿੱਚ ਵਹਿ ਜਾਂਦੇ ਨੇ। ਤਾਂ ਇਹ ਤਸਵੀਰਾਂ ਦਿਖਾ ਰਹੇ ਹਾਂ, ਮੌਕੇ ਤੇ NDRF ਦੀਆਂ ਟੀਮਾਂ ਲੱਗੀਆਂ ਹੋਈਆਂ ਨੇ, 18 ਐਂਬੂਲੈਂਸ ਤਿਆਰ ਕਰ ਦਿੱਤੀਆਂ ਗਈਆਂ ਨੇ। 15 ਫੁੱਟ ਤੱਕ ਪਾਣੀ ਵੱਧ ਚੁੱਕਿਆ ਹੈਗਾ ਔਰ ਤੁਹਾਨੂੰ ਦੱਸ ਦਈਏ ਕਿ ਹੁਣ 6 ਲੋਕਾਂ ਦੀ ਮੌਤ ਹੋਣ ਦਾ ਖਦਸ਼ਾ ਜਿਹੜਾ ਆ ਉਹ ਜਤਾਇਆ ਜਾ ਰਿਹਾ ਹੈ ਕਿ ਇਸ ਹਾਦਸੇ ਦੇ ਵਿੱਚ 6 ਲੋਕਾਂ ਦੀ ਮੌਤ ਜਿਹੜੀ ਹੈ ਉਹ ਹੋ ਚੁੱਕੀ ਹੈ, ਜਦਕਿ 25 ਤੋਂ 30 ਲੋਕ ਦੱਸਿਆ ਜਾ ਰਿਹਾ ਕਿ ਕਿਉਂਕਿ ਪਾਣੀ ਦਾ ਵਹਾਅ ਜ਼ਿਆਦਾ ਸੀਗਾ ਔਰ ਪੁਲ ਜਿਹੜਾ ਆ ਉਹ ਜਾਂ ਕਹਿ ਲਓ ਕਿ ਤੁਸੀਂ ਉਹਦੀ ਮਿਆਦ ਖਤਮ ਹੋ ਚੁੱਕੀ ਸੀ ਜਾਂ ਪੁਲ ਹੁਣ ਇਸ ਕਿਨਾਰੇ ਤੇ ਆ ਚੁੱਕਿਆ ਸੀਗਾ, ਟੁੱਟਣ ਦੇ ਕਿਨਾਰੇ ਤੇ। ਔਰ ਜਦੋਂ ਪੁਲ ਟੁੱਟਿਆ, ਜਿੰਨੇ ਯਾਤਰੀ ਉੱਥੇ ਸੀਗੇ, ਸੈਲਾਨੀ ਘੁੰਮਣ ਦੇ ਵਾਸਤੇ ਗਏ ਹੋਏ ਸੀਗੇ, ਤਾਂ ਉਹ ਸਾਰੇ ਪਾਣੀ ਦੇ ਵਿੱਚ ਰੁੜ ਜਾਂਦੇ ਨੇ। 6 ਲੋਕਾਂ ਦੀ ਮੌਤ ਹੋਣ ਦਾ ਖਦਸ਼ਾ ਜਿਹੜਾ ਆ ਜਤਾਇਆ ਜਾ ਰਿਹਾ, ਜਦਕਿ 25 ਤੋਂ 30 ਲੋਕ ਦੱਸਿਆ ਜਾ ਰਿਹਾ ਕਿ ਪਾਣੀ ਦੇ ਵਿੱਚ ਰੁੜ ਚੁੱਕੇ ਨੇ, ਜਿਨ੍ਹਾਂ ਨੂੰ ਰੈਸਕਿਊ ਕੀਤਾ ਜਾ ਰਿਹਾ ਹੈ। NDRF ਦੀਆਂ ਟੀਮਾਂ, ਪੁਲਿਸ ਪ੍ਰਸ਼ਾਸਨ ਜਿਹੜਾ ਆ ਉਹ ਮੌਕੇ ਦੇ ਉੱਪਰ ਲੱਗਾ ਹੋਇਆ। ਤਾਂ ਬਹੁਤ ਭਿਆਨਕ ਤਸਵੀਰਾਂ ਨੇ, ਕਿਉਂਕਿ ਪਾਣੀ ਤੋਂ ਹੀ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਪਾਣੀ ਜਿਹਦਾ ਜ਼ਿਆਦਾ 15 ਕੁ ਫੁੱਟ ਦੀ ਉਚਾਈ ਤੱਕ ਪਾਣੀ ਪਹੁੰਚ ਚੁੱਕਿਆ ਹੈ, ਪਾਣੀ ਦਾ ਵਹਾਅ ਵੀ ਜ਼ਿਆਦਾ ਹੈਗਾ ਔਰ ਪਾਣੀ ਦੇ ਕਰਕੇ ਹੀ ਇਹ ਪੁਲ ਜਿਹੜਾ ਟੁੱਟ ਗਿਆ, ਜਿਸ ਕਾਰਨ ਉੱਥੇ ਜਿਹੜੇ ਲੋਕ ਖੜੇ ਸੀਗੇ 25 ਤੋਂ 30 ਲੋਕ, ਉਹਨਾਂ ਦੇ ਪੈਰ ਖਿਸਕਣੇ ਸ਼ੁਰੂ ਹੋਏ। ਜਦੋਂ ਪਾਣੀ ਟੁੱਟਿਆ ਤਾਂ ਪਾਣੀ ਦਾ ਵਹਾਅ ਯਕਦਮ ਤੇਜ਼ ਸੀਗਾ, ਤਾਂ ਪਾਣੀ ਆਪਣੇ ਨਾਲ ਹੀ ਜਿਹੜੇ ਲੋਕ ਸੀ ਉਹ ਰੋੜ ਕੇ ਲੈ ਗਿਆ ਔਰ 6 ਲੋਕਾਂ ਦੀ ਮੌਤ ਹੋਣ ਦਾ ਖਦਸ਼ਾ ਜਿਹੜਾ ਆ ਉਹ ਜਤਾਇਆ ਜਾ ਰਿਹਾ।